ਜਿਹਦੇ ਕਿ ਸਿਆਲਾਂ ਵਿੱਚ ਬਹੁਤ ਫਾਇਦੇ ਆ। ਕਾਲਾ ਲੂਣ, ਦਾਲਚੀਨੀ, ਇਹ ਛੇ ਸੱਤ ਚੀਜ਼ਾਂ ਪਾ ਕੇ ਤੇ ਆਹ ਜੀ ਕੋਲਾ, ਕੋਲਾ ਵੀ ਕੁੱਟ ਕੇ ਪਾਉਣ ਲੱਗੇ ਬਾਬੇ। ਹੁਣ ਕਰਦੇ ਆ ਆਹ ਚੀਜ਼ਾਂ ਮਿਕਸ।
ਖਾ ਜਾਣੀ ਮੈਂ ਜਿੰਨੀ ਪਾਈ।
ਕੱਲ੍ਹ ਤੱਕ ਭਾਜੀ ਕਹਿੰਦੇ ਖਾ ਜਾਣੀ ਉਹਨਾਂ ਨੇ ਸਾਰੀ ਇਹ। ਨਹੀਂ ਛੱਡ ਕੇ ਤੇ ਪਹਿਲਾਂ ਉਹਨੂੰ ਖਾਣਗੇ। ਕਰੋ ਚੈੱਕ। ਇੱਧਰ ਆਹ ਜੋੜਿਆਂ ਨੂੰ ਵੀ ਰੱਖ ਦਈਏ। ਸਾਰੇ ਪੈ ਗਏ ਕਿੱਦਾਂ ਟੁੱਟ ਕੇ, ਵਿਚ ਈ ਡਿੱਗ ਗਏ ਮੂਧੜੇ ਮੂੰਹ। ਹਾਂ ਜੀ, ਕੀ ਹਾਲ ਚਾਲ ਐ ਜੀ ਮੇਰੇ ਸਾਰੇ ਵੀਰਾਂ ਦੇ? ਠੀਕ ਠਾਕ ਹੋ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਕਿੱਦਾਂ ਮੇਰੇ ਸਾਰੇ ਵੀਰ ਭਰਾ, ਚੜ੍ਹਦੀ ਕਲਾ 'ਚ? ਕਿੱਦਾਂ ਜਾਨਵਰ ਪੰਛੀ ਠੀਕ ਐ ਸਾਰੇ ਵੀਰਾਂ ਦੇ? ਲਓ ਜੀ ਬਾਬਿਓ, ਅੱਜ ਤੁਹਾਨੂੰ ਇੱਕ ਏਦਾਂ ਦੀ ਤਗੜੀ ਚੀਜ਼ ਬਣਾ ਕੇ ਦਿਖਾਣ ਲੱਗੇ ਆਂ ਨਾ, ਜਿਹਦੇ ਕਿ ਸਿਆਲਾਂ ਵਿੱਚ ਬਹੁਤ ਫਾਇਦੇ ਆ। ਕਬੂਤਰਾਂ ਦਾ ਹਾਜ਼ਮੇ ਲਈ ਤੇ ਕਬੂਤਰਾਂ ਦੇ ਅੰਦਰ ਅੰਦਰ ਪਾਚਨ ਸ਼ਕਤੀ ਲਈ ਬਹੁਤ ਵਧੀਆ ਚੀਜ਼ ਏ। ਤੁਹਾਨੂੰ ਅੱਜ ਬਣਾ ਕੇ ਦਿਖਾਨੇ ਆਂ ਪੀਲੀਆਂ ਇੱਟਾਂ ਦੀ ਕੇਰੀ। ਇਹਦੇ ਵਿੱਚ ਕੀ ਕੀ ਚੀਜ਼ਾਂ ਪੈਂਦੀਆਂ ਨੇ, ਉਹ ਸਾਰੀਆਂ ਤੁਹਾਨੂੰ ਵਿਸਤਾਰ 'ਚ ਸਮਝਾਵਾਂਗੇ, ਬਣਾ ਕੇ ਦਿਖਾਵਾਂਗੇ। ਕੁੱਟ ਕੇ ਪਾਈ ਦੀਆਂ ਕਿਹੜੀਆਂ ਚੀਜ਼ਾਂ, ਕਿਹੜੀਆਂ ਗ੍ਰਾਈਂਡ ਕਰਕੇ ਪਾਈ ਦੀਆਂ, ਸਭ ਕੁਝ ਦਿਖਾਨੇ ਤੁਹਾਨੂੰ ਇਹ ਵੀਡੀਓ ਦੇ ਵਿੱਚ। ਬਣੇ ਰਹੋ ਨਾਲ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਮੇਰੇ ਵੀਰਾਂ ਨੇ, ਇਹ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਹੋਰ ਤੁਸੀਂ ਏਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖ ਸਕੋ ਮੇਰੇ ਵੀਰ। ਤੇ ਆਓ ਲੈ ਕੇ ਚੱਲਦਾ ਤੁਹਾਨੂੰ ਚੀਜ਼ ਤੱਕ। ਆਹ ਚੀਜ਼ ਆ ਵੀਰੋ ਜਿਹੜੀ ਬਣਾਈ ਅਸੀਂ, ਇਹ ਕਿੱਦਾਂ ਬਣਾਈ ਤੇ ਕੀ ਕੀ ਚੀਜ਼ਾਂ ਪਾ ਕੇ ਬਣਾਈ ਏ, ਉਹ ਸਾਰਾ ਕੁਝ ਦੱਸਦਾ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਬਣਾ ਕੇ ਦੱਸਦਾ ਵਾਂ। ਤੇ ਪੂਰਾ ਬਾਟਾ ਭਰ ਕੇ ਬਣਾਈ ਸੀ ਅਸੀਂ ਤੇ ਵਾਹਵਾ ਬਣਾਈ ਸੀ। ਬਾਕੀ ਕਬੂਤਰਾਂ ਨੂੰ ਪਾ ਤੀ, ਇਹ ਥੋੜ੍ਹੀ ਜਿਹੀ ਹੁਣ ਬਚੀ ਏ ਪਲੇਟ ਕੁ ਜਿਹੀ, ਇਹ ਹੁਣ ਕੱਲ੍ਹ ਪਰਸੋਂ ਨੂੰ ਪਾ ਦਾਂਗੇ ਜੇ ਉਹਨਾਂ ਨੇ ਖਾ ਲਈ ਜਦੋਂ। ਬਾਕੀ ਤੁਹਾਨੂੰ ਮੈਂ ਦਿਖਾਨਾ ਕਿੱਦਾਂ ਬਣੀ ਚੀਜ਼ ਤੇ ਕੀ ਕੁਝ ਪਾਇਆ ਅਸੀਂ ਇਹਦੇ ਵਿੱਚ। ਆਇਓ ਮੇਰੇ ਵੀਰ, ਇੱਟ ਕੁੱਟ ਕੇ ਇਹਦੇ 'ਚ ਪਾਣਾ ਏ ਵੱਡੀ ਇਲਾਚੀ, ਛੋਟੀ ਇਲਾਚੀ, ਜੀਰਾ, ਜਵੈਣ, ਕਾਲਾ ਲੂਣ, ਦਾਲਚੀਨੀ, ਇਹ ਛੇ ਸੱਤ ਚੀਜ਼ਾਂ ਪਾ ਕੇ ਤੇ ਤਿਆਰ ਕਰੀ ਦੀ ਇਹਨੂੰ। ਬਹੁਤ ਚਾਅ ਨਾਲ ਖਾਂਦੇ ਆ ਕਬੂਤਰ। ਖਤਮ ਹੋਈ ਸੀ ਤੇ ਆਹ ਇੱਟ ਕੁੱਟਦੇ ਪਏ ਹੁਣ। ਕਰੋ ਚੈੱਕ। ਆਹ ਜੀ ਕੋਲਾ, ਕੋਲਾ ਵੀ ਕੁੱਟ ਕੇ ਪਾਉਣ ਲੱਗੇ ਵਿੱਚ। ਇਹ ਵੀ ਵਾਹਵਾ ਚਾਅ ਨਾਲ ਖਾਂਦੇ ਕਬੂਤਰ। ਜੀ ਬਾਬਿਓ, ਕੋਲਾ ਵੀ ਪਾ ਤਾ ਕੁੱਟ ਕੇ ਵਿੱਚ। ਤੇ ਹੁਣ ਵਾਰੀ ਆ ਕਾਲੇ ਲੂਣ ਦੀ। ਅਸੀਂ ਜ਼ਿਆਦਾਤਰ ਏਦਾਂ ਆਪ ਕੁੱਟ ਕੇ ਪਾਉਂਦੇ ਢੇਲਿਆਂ ਵਾਲਾ ਲਿਆ ਕੇ। ਇਹ ਪਾਕਿਸਤਾਨੀ ਲੂਣ ਏ। ਇਹਨੂੰ ਆਪ ਕੁੱਟ ਕੇ ਜਿੰਨੀ ਕੁ ਲੋੜ ਏ ਓਨਾ ਕੁ ਪਾ ਲਈ ਦਾ, ਵਧੀਆ ਰਹਿੰਦਾ। ਕਰੋ ਚੈੱਕ, ਹੁਣ ਇਹਨੂੰ ਵੀ ਕੁੱਟ ਕੇ ਤੇ ਇੱਧਰ ਮਿਕਸ ਕਰਦੇ ਆਂ। ਦੋ ਤਰ੍ਹਾਂ ਦਾ ਐ ਲੂਣ, ਇੱਕ ਚਿੱਟਾ ਐ, ਇੱਕ ਕਾਲੇ ਰੰਗ ਦਾ ਐ। ਪਾਕਿਸਤਾਨੀ ਐ ਉਹਦਾ ਲੂਣ ਐ। ਇਹਨੂੰ ਕੁੱਟ ਕੇ ਤੇ ਹੁਣ ਇਹਦੇ 'ਚ ਮਿਕਸ ਕਰਦੇ ਆਂ।
ਲਓ ਜੀ, ਲੂਣ ਵੀ ਹੋ ਗیا ਤਿਆਰ। ہن کردے آں ایہنوں ਮਿਕਸ۔ کر دیو جی ਮਿਕਸ ایہدے وچ۔ ਲਓ ਜੀ ਬਾਬੇ، ہن کردے آں آہ ਚੀਜ਼ਾਂ ਮਿਕਸ۔ ਸੌਂਫ، ਜਵੈਣ، ਜੀਰਾ، ਛੋਟੀ ਇਲਾਚੀ، ਵੱਡੀ ਇਲਾਚੀ ਤੇ ਆਹ ਕਾਲੀਆਂ ਮਿਰਚਾਂ، ਲੌਂਗ ਤੇ ਥੋੜ੍ਹੀ ਜਿਹੀ ਦਾਲਚੀਨੀ। ਤੇ ਆਹ ایہدا ਪਾਊਡਰ ਆ، ਦਾਲਚੀਨੀ ਦਾ ਪਾਊਡਰ। ਇਹ ਸਾਰੀਆਂ ਚੀਜ਼ਾਂ ہن ਮਿਕਸ کردے آں وچ ਤੇ ਫੇਰ ਪਾਉਂਦੇ آں ਕਬੂਤਰਾਂ ਨੂੰ। ایہناں ਨੂੰ ਗ੍ਰਾਈਂਡ ਕਰਕੇ ਤੇ ਵਿੱਚ ਪਾਣੀ ਆ ਗ੍ਰਾਈਂਡ ਕਰਕੇ، ہن تہانوں میں دکھانا۔ ਲਓ ਜੀ، ਲੂਣ ਵੀ ਕਰ ਲਿਆ ਮਿਕਸ ਤੇ ਇੱਧਰ ਇਹ ਵੀ ਸਾਰਾ ਕੁਝ ਗ੍ਰਾਈਂਡ ਕਰ ਲਿਆਂਦਾ ਮਿਕਸੀ ਦੇ ਵਿੱਚ। ਇਹਨੂੰ ਵੀ ਪਾਉਂਦੇ ਆਂ ਇੱਥੇ ਤੇ ਇਹਨੂੰ ਇੱਧਰ ਪਹਿਲਾਂ ਪਾਉਂਦੇ ਆਂ ਦਾਲਚੀਨੀ ਪਾਊਡਰ ਇਹਦੇ ਵਿੱਚ। ਤੇ ਆਹ ਵੀ ਸਭ ਕੁਝ ਮੈਂ ਗ੍ਰਾਈਂਡ ਕਰ ਲਿਆ ਐ। ਇੱਦਾਂ ਦਾ ਕਰਕੇ ਸਭ ਕੁਝ ਇਹ 'ਚ ਮਿਕਸ ਕਰਕੇ, ਬਰੀਕ ਕਰਕੇ ਤੇ ਇਹਦੇ ਵਿੱਚ ਮਿਕਸ ਕਰ ਦੇਣਾ ਸਾਰਾ ਕੁਝ ਇਹਨੂੰ। ਕਰੋ ਜੀ ਚੈੱਕ। ہن ਮਿਕਸ ਕਰਕੇ تہانوں دکھانا ਸਭ ਕੁਝ ਮੈਂ। ਲਓ ਜੀ, ਇਹ ਵੀ ਕਰਤਾ ਸਭ ਕੁਝ ਮਿਕਸ ਇਹਦੇ ਵਿੱਚ। ਇਹ ਖੁਰਾਕ ਦੇ ਫਾਇਦੇ ਆ ਜੀ, ਸਿਆਲਾਂ 'ਚ ਵਧੀਆ ਰਹਿੰਦੀ ਐ ਦਵਾਈਆਂ ਨਾਲੋਂ, ਦੇਸੀ ਨੁਕਤਾ ਐ। ایہدے نال ਕਬੂਤਰ ਦਾ ਹਾਜ਼ਮਾ ਸਹੀ رہندا اے، ਦਾਣੇ ਦੂਣੇ ਵਧੀਆ ਪਚ ਜਾਂਦੇ اوہدے۔ ਖੁਰਾਕ। ہن ایہنوں رلا لئیے ساری نوں تے فیر رکھدے آں ਕਬੂਤਰਾਂ ਨੂੰ۔ تسیں دیکھیو کداں ਟੁੱਟ ਕੇ پینا ਕਬੂਤਰਾਂ ਨੇ۔
کل تک کھا جانی اوہناں جنی پائی۔
کل ਤੱਕ بھا جی کہندے کھا جانی اوہناں نے ساری ایہہ۔ تہانوں دکھانے آں، دیکھیو کداں پین گے ٹٹ کے۔ جنی رکھی شام تک نبیڑ دینی اوہناں نے ساری، جنی جنی بھانڈے چ رکھی۔ ہن تہانوں رکھ کے دکھانا میں۔ لو جی، رکھ تی ایدھر ایہناں نوں ਗਿਰਕ۔ دیکھو، پے گئے سارے ٹٹ کے، دانے چھڈ کے تے پہلاں اوہنوں کھان گے۔ کرو چیک۔ ایدھر آہ جوڑیاں نوں وی رکھ تی اے۔ سارے پے گئے کداں ٹٹ کے، وچ ای ڈگ گئے مودھڑے منہ۔ دیکھو، ایہدے نال ایہناں دا ہاضمہ صحیح رہوگا۔ کھا کے تے بچیاں نوں وی خوراک چ جان گے چوگے چ۔ بہت چاء نال کھاندے آ، بہت ودھیا چیز آ۔ ایدھر وی دیکھو سارے کداں لگے آ۔ ہن ایدھر دوجے کھڈے والیاں نوں وی رکھ دئیے تے چھوٹے بچیاں نوں وی رکھ دئیے۔ جی میرے ویرو، کمنٹ کر کے ضرور دسیو جی تہانوں ویڈیو کداں دی لگی تے کیہڑے کیہڑے بندے نوں اس چیز بارے پتا اے یا بنان بارے یا کوئی ہور ایداں دی چیز بنائیے، کمنٹ کر کے ضرور دسیو سانوں۔ باقی چینل نوں کر لو سبسکرائب میرا ویر۔ اگے توں اگے ہور ودھیا ویڈیو لے کے آواں گے تہاڈے لئی اسیں، بازیاں ریگارڈنگ، ہور بداماں ریگارڈنگ سب کجھ لے کے آواں گے۔ چینل نوں کر لو سبسکرائب میرا ویر تے کمنٹ کر کے ضرور دسیو ہور کس ٹاپک اتے تسیں ویڈیو دیکھنی چاہندے او۔ اوکے جی میرے بھائی، ست سری اکال جی ساریاں نوں۔